ਯੋ ਦੋਸਤੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਲੈਂਡ ਪੁਲਿੰਗ ਸਕੀਮ ਬਾਰਸਲੇਨ ਦੇ ਮੋਕੇਤੇ ਸਰਕਾਰ ਨੇ ਸਾਡੇ ਸੰਘਰਸ਼ ਦੀ ਬਦੌਲਤ ਜਿਹੜੀ ਇਹ ਸਕੀਮ ਵਾਪਸ ਕੀਤੀ ਆ 24 ਅਗਸਤ ਨੂੰ ਸਮਰਾਲੇ ਚ ਮੋਰਚੇ ਵੱਲੋਂ ਇੱਕ ਬਹੁਤ ਹੀ ਮੈਗਾ ਰੈਲੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਜਿਤ ਰੈਲੀ ਦੇ ਵਿੱਚ ਮੋਰਚੇ ਨੇ ਉਸ ਲਈ ਇੱਕ ਪ੍ਰਬੰਧਕੀ ਕਮੇਟੀ ਬਣਾਈ ਸੀ ਅੱਜ ਉਸ ਪ੍ਰਬੰਧਕੀ ਕਮੇਟੀ ਦੀ ਬੁਧਾਈ ਹੋਈ ਮੀਟਿੰਗ ਸੀ ਪ੍ਰਬੰਧਕੀ ਕਮੇਟੀ ਤੋਂ ਲਾਵਾ ਕੁਝ ਫੋਰਸ ਆਖੀ ਵੀ ਅਸੀਂ ਅੱਜ ਪ੍ਰਬੰਧਾਂ ਦੇ ਮੱਦੇ ਨਜ਼ਰ ਅੰਤਮ ਛੋਹਾਂ ਦੇਣ ਲਈ ਕੁਝ ਚੀਜ਼ਾਂ ਲਿਆਜੇ ਸਾਰੇ ਅਸੀਂ ਇਕੱਠੇ ਹੋਏ ਸੀ ਜਿਹਦੇ ਚ ਸਰਦਾਰ ਬਲਬੀਰ ਸਿੰਘ ਜੀ ਰਾਜੇਵਾਲ ਸਾਹਿਬ ਸਰਦਾਰ ਹਰਿੰਦਰ ਸਿੰਘ ਲਖੋਵਾਲ ਸਾਹਿਬ ਸਰਦਾਰ ਬਲਜੀਤ ਸਿੰਘ ਗਰੇਵਾਲ ਜੀ ਰਮਿੰਦਰ ਸਿੰਘ ਪਟਿਆਲਾ ਬਲਦੇਵ ਸਿੰਘ ਨਿਹਾਲਗੜ ਜੀ ਆ ਪਾਲ ਮਾਜਰਾ ਜੀ ਪਰਮਿੰਦਰ ਸਿੰਘ ਪਾਲ ਮਾਜਰਾ ਜੀ ਗੁਰਜੰਟ ਸਿੰਘ ਜੀ ਗੁਬਿੰਦਰਪਾਲ ਜੀ ਓਕੇਸ਼ ਚੰਦਰ ਜੀ ਜੰਗਵੀਰ ਚੋਹਾਨ ਜੀ ਬਲਦੇਵ ਲਕਾਲਾ ਜੀ ਅਰਤਾਪ ਸਿੰਘ ਮੇਲੋ ਸਾਹਿਬ ਗਕੀ ਢਾਲੀਆ ਇਸ ਤਰ੍ਹਾਂ ਤੇ ਕੁਝ ਹੋ ਸਾਡੇ ਸਾਥੀ ਅੱਜ ਇਸ ਪ੍ਰਬੰਧਕੀ ਜ਼ਿੰਮੇਵਾਰੀਆਂ ਨੂੰ ਅਨੰਕਮ ਸ਼ੁਆ ਦੇਣ ਲਈ ਅਸੀਂ ਇਕੱਠੇ ਹੋਏ ਆ ਅਸੀਂ ਕੀ ਫੈਸਲੇ ਕੀਤੇ ਨੇ ਇਸ ਬਾਰੇ ਮੈਂ ਬਲਬੀਰ ਸਿੰਘ ਰਾਜੇਵਾਲ ਸਾਹਿਬ ਤੇ ਰਵਿੰਦਰ ਸਿੰਘ ਲਖਵਾਲ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਵਾਰੀ-ਵਾਰੀ ਉਹ ਤੁਹਾਡੇ ਨਾਲ ਬਰੀਫ ਕਰ ਦੇਣਗੇ ਪਹਿਲਾਂ ਲਖਵਾਲ ਸਾਹਿਬ ਆਪਣੀ ਗੱਲ ਬੀਟੋ ਕਹਿ ਰਹੇ 24 ਅਗਸਤ ਨੂੰ ਜਿਹੜੀ ਸਾਡੇ ਇੱਕ ਕਸਾਨ ਮਹਾਪੰਚਾਇਤ ਹੋ ਰਹੀ ਆ ਉਸੇ ਦੇ ਕਿਹੋ ਜਿਹੇ ਡੀਪ ਮਹਾਪੰਚਾਇਤ ਪੰਜਾਬ ਚ ਹੋਈ ਨਹੀਂ ਅੱਡੇ ਵੱਡੇ ਪ੍ਰਬੰਧ ਇਹਨਾਂ ਲੋਕਾਂ ਦਾ ਅੰਦਰ ਗੁਰੂ ਦਾ ਕਿਸਾਨਾਂ ਮਜ਼ਦੂਰਾਂ ਦਾ ਹਰ ਵਰਗ ਦਾ ਸਾਨੂੰ ਵੱਡਾ ਹੰਦਾਰਾ ਮਿਲ ਰਿਹਾ ਸਾਰੇ ਵਰਕਰ ਵੀ ਜਾ ਜਾ ਕੇ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਆ ਤੇ ਕਿਸਾਨਾਂ ਨੂੰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਬਾਤ ਚੜ ਕੇ ਉੱਥਾਂ ਤੋਂ ਉੱਪਰ ਕਿਸਾਨ ਇੱਥੇ ਪਹੁੰਚਣਾ ਚਾਹੀਦਾ ਕਿਹਾਦਾ ਕਿ ਡਿਊਟੀਆਂ ਲੱਗ ਗਈਆਂ ਨੇ ਮੰਦਰ ਕਮੇਟੀ ਦੀ ਜੋ ਕਿ ਲੱਗ ਗਈ ਆ ਪ੍ਰਬੰਧਾਂ ਦੀ ਡਿਊਟੀ ਸਟੇਜ ਪ੍ਰਬੰਧਾਂ ਦੀ ਡਿਊਟੀ ਲੱਗ ਗਈ ਆ ਸਟੇਜ ਸੰਚਾਲਨ ਦੀ ਜਿਹੜੀ ਡਿਊਟੀ ਆ ਲੱਗ ਰਹੀ ਆ ਕੋਈ ਲੰਗਰ ਦੀ ਘਾਟ ਨਹੀਂ ਆਉਣ ਦਿੱਤੀ ਜਾ ਬਈ ਇਹ ਪ੍ਰਬੰਧਾਂ ਦੀ ਘਾਟ ਇੱਥੇ ਨਹੀਂ ਆਉਣ ਦਿੱਤੀ ਜਾਵੇਗੀ ਜਾਵੇਗੀ ਤੇ ਇਸ ਲਈ ਇੱਕ ਅੱਜ ਕਮੇਟੀ ਨੇ ਮੀਟਿੰਗ ਕੀਤੀ ਆ ਮੀਟਿੰਗ ਵਿੱਚ ਜਿਹੜੀ ਆਪਸੀ ਵਿਚਾਰਾ ਹੋਇਆ ਨੇ ਹੁਣ ਰਾਜਵਤ ਸਾਹਿਬ ਨੂੰ ਪਹੁੰਚਾ ਦਿੱਤਾ ਦੋਸਤੋ ਅਕ੍ਰਿਸ਼ੀਆ ਇਹ ਅਸੀਂ ਸਰਕਾਰ ਦਾ ਮੂੰਹ ਮੋੜ ਸਕੇ ਸਾਰੇ ਲੋਕਾਂ ਦੀ ਮਗਰ ਦੇ ਨਾਲ ਜਿਹੜੀ 65533 ਏਕੜ ਜ਼ਮੀਨ ਕਿਸਾਨਾਂ ਤੋਂ ਲੈਂਡ ਪੂਡਿੰਗ ਪਾਲਿਸੀ ਦੇ ਤਹਿਤ ਖੋਹੀ ਜਾ ਰਹੀ ਸੀ ਇਕ ਐਸਾ ਕਰੋਲਾ ਸਾਰੇ ਪੰਜਾਬ ਵਿੱਚ ਚੁਟਿਆ ਇਸ ਦੇ ਵਿਰੁੱਧ ਸੇ ਲੋਕ ਆਦਨੇ ਹਾਰੇ ਬੋਰਡ ਲਾਉ ਲੱਗ ਪਏ ਸੀ ਕਿ ਸਾਡੇ ਪਿੰਡਾਂ 'ਚ ਨਾ ਪੜਿਓ ਤੇ ਜਿਹੜੀ ਅਸੀਂ 31 ਤਾਰੀਖ ਨੂੰ ਟਰੈਕਟਰ ਰੈਲੀ ਰੈਲੀ ਕੀਤੀ ਉਹਨੇ ਤਾਂ ਇੱਕ ਤਰ੍ਹਾਂ ਨਾਲ ਸਾਰਾ ਕੁਝ ਸਰਕਾਰ ਦਾ ਤੰਤਰ ਹਵਾਕੇ ਰੱਖ ਦਿੱਤਾ ਸੀ ਉਹਨਾਂ ਨਤੀਜਾ ਹੋਇਆ ਵੀ ਸਰਕਾਰ ਮਜਬੂਰ ਹੋਈ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਪਰ ਇਹਦੇ ਜਿੱਤ ਦੀ ਖੁਸ਼ੀ ਵਿੱਚ ਤੇ ਕੁਝ ਹੋਰ ਮੁੱਦੇ ਨੇ ਇਨਾਂ ਵਾਸਤੇ ਅਸੀਂ 24 ਤਾਰੀਖ ਨੂੰ ਕੁਝ ਐਲਾਨ ਵੀ ਕਰਾਂਗੇ ਉਹ ਵੀ ਅੱਜ ਕੁਝ ਡਿਸਕਸ ਕੀਤੇ ਨੇ ਜਿਹਦੇ ਵਿੱਚ ਜਿਹੜਾ ਹੈਗਾ ਐਫਟੀਏ ਦੇ ਉੱਤੇ ਫ੍ਰੀ ਟ੍ਰੇਡ ਐਗਰੀਮੈਂਟ ਦੇ ਉੱਤੇ ਭਾਰਤ ਸਰਕਾਰ ਦਾ ਕੋਈ ਵਿਸ਼ਵਾਸ ਨਹੀਂ ਪਿਛਲੇ ਦਿਨ ਇਹਨਾਂ ਨੇ ਆਸਟ੍ਰੇਲੀਆ ਤੇ ਅਮਰੀਕਾ ਤੋਂ ਕਾਟਨ ਇੰਪੋਰਟ ਅਲਾਉ ਕਰ ਦਿੱਤੀ ਉਹਦੇ ਨਾਲ ਜਿਹੜੇ ਕਾਟਨ ਗਰੋਅਰ ਸੇਬ ਖਾਸ ਕਰਕੇ ਮਹਾਰਾਸ਼ਟਰ ਦੇ ਸਤਪਨ ਵੱਧ ਉੱਥੇ ਦੇ ਕਿਸਾਨ ਡੁੱਬਣਗੇ ਇਸੇ ਤਰ੍ਹਾਂ ਸਮੁੰਦਰਾ ਕਿ ਉਹ ਖੇਤੀ ਸੈਕਟਰ ਕਿਤੇ ਅਮਰੀਕਾ ਨੂੰ ਖੋਲਣਾ ਦੇਣ ਜੇ ਖੋਲਣਗੇ ਤਾਂ ਬਹੁਤ ਵੱਡਾ ਅੰਦੋਲਨ ਹੋਏਗਾ ਇਸੇ ਤਰ੍ਹਾਂ ਅਗਲਾ ਹੈ ਸਾਡੀ ਪੋਲੀ ਦੀ ਸਮੱਸਿਆ ਪੰਜਾਬ ਦਾ ਤਰਤੀੜੀਆਂ ਪੋਲੀ ਰਿਪੋਰਟਸ ਆ ਗਈਆਂ ਕੈਂਸਰਸ ਹੋ ਗਿਆ ਜਿਹੜੀ ਆਗਮੀ ਸਤਾ ਹੈ ਉਹ ਪਾਣੀ ਨਾ ਪੀਣ ਦੇ ਲਾਇਕ ਹੈ ਤੇ ਨਾ ਉਹ ਪਾਣੀ ਫਸਲਾਂ ਨੂੰ ਡਾਉਣ ਦੇ ਲਾਇਕ ਹੈ ਅਸੀਂ ਪਾਣੀ ਲਈ ਹਰ ਘਰ ਨੂੰ ਸਾਫ਼ ਪੀਣ ਵਾਲਾ ਪਾਣੀ ਤੇ ਹਰ ਖੇਤ ਨੂੰ ਮਰੀ ਪਾਣੀ ਇਹਦੇ ਲਈ ਅਸੀਂ ਅੰਦੋਲਨ ਕਰਨ ਵਾਲੇ ਆ ਔਰ ਇਸੇ ਤਰ੍ਹਾਂ ਕੋਆਪਰੇਟਿਵ ਇਹ ਸਾਰੇ ਪੰਜਾਬ ਦੇ ਸਾਰੇ ਕੋਆਪਰੇਟਿਵਸ ਕਾਫੀ ਜਿਹਨੇ ਸਰਕਾਰ ਤੇ ਅਫਸਰਸ਼ਾਹੀ ਦੀ ਲੁੱਟ ਕਰਨ ਇਹ ਸਾਰਾ ਕੋਆਪਰੇਟਿਵ ਦਾਰਾ ਡੁੱਬ ਗਿਆ ਔਰ ਹੁਣ ਉਤੋਂ ਭਾਰਤ ਸਰਕਾਰ ਕੋਆਪਰੇਟਿਵ ਸੇ ਵੀ ਕਬਜ਼ਾ ਕਰਨਾ ਚਾਹੁੰਦੀ ਹੈ ਕਿਉਂਕਿ ਸਟੇਟ ਸਬਜੈਕਟ ਹੈ ਹੁਣ ਇਹ ਮਹਿਕਮਾ ਚਲਾ ਗਿਆ ਹੋਮ ਮਿਨਿਸਟਰੀ ਦੇ ਕੋਲ ਕੋਆਪਰੇਟਿਵ ਦਾ ਉਹ ਹਰ ਉਪਰਾਲਾ ਕਰ ਰਹੇ ਨੇ ਵੀ ਕੋਆਪਰੇਟਿਵ ਸਟੇਟਾਂ ਦੀ ਉਹਦੇ ਤੇ ਵੀ ਐਸੇ ਕਬਜ਼ਾ ਕਰ ਲਈਏ ਇਹਦੇ ਅੱਗੇ ਜਿਹੜੀ ਬਹੁਤ ਅਹਿਮ ਮੰਗ ਹੈ ਪੰਜਾਬ ਦੇ ਕਿਸਾਨਾਂ ਦਾ ਅਰਪਾ ਰੁਪਿਆ ਸ਼ੂਗਰ ਮਿੱਲਾਂ ਵੱਲ ਗੱਲੇ ਦੀ ਕੀਮਤ ਦਾ ਬਕਾਇਆ ਖੜਾ ਹੈ ਸਰਕਾਰ ਇਸ ਪਾਸੇ ਕਰਨੀ ਦੀ ਦਰਦੀ ਉਹ ਅਸੀਂ ਉਸ ਦਿਨ ਕੋਈ ਵੱਡਾ ਐਲਾਨ ਕਰਾਂਗੇ ਐਗਿਟੇਸ਼ਨ ਦਾ ਜਿਹੜੀ ਇੱਕ ਖੜਾ ਹੜਾ ਦੇ ਮਾਮਲੇ ਜੀ ਅਸੀਂ ਦੇਖ ਚੁੱਕੇ 2023 ਚ ਵੀ ਹੜਾ ਹੈ ਸਰਕਾਰ ਲਈ ਗੱਲੇ ਦਿੱਤੀਆਂ ਤੇ ਜਿਹੜੀ ਕੋਈ ਘਟੇਲੇ ਦੀ ਕੋਈ ਮਦਦ ਨਹੀਂ ਦਿੱਤੀ ਇਸ ਵਾਰੀ ਫੇਰ ਅਰਦਾ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਬੇਨੂੰ ਸੋਸਾ ਜਿਹੜੇ ਰੋਜ਼ ਲੋਕ ਭਣੀ ਲਈ ਰੋਲਾ ਪਾਉਂਦੇ ਸੀ ਇਹ ਅੱਜ ਉਹ ਸਾਰੇ ਚੁੱਪ ਨੇ ਪੰਜਾਬ ਕੱਲਾ ਹੀ ਇਹ ਇਹਦੀ ਮਾਰ ਜਿਹੜੀ ਉਹ ਚੱਲ ਰਿਹਾ ਇਸ ਕਰਕੇ ਇਹਨੂੰ ਮੁੱਖਿਆ ਕੇ ਅਸੀਂ ਤਿਆਰੀ ਕੀਤੀ ਹੈ ਗੈਦਰਿੰਗ ਦਾ ਸਾਡੀ ਆਪਣੀ ਸਮਝ ਤੋਂ ਬਾਹਰ ਹੈ ਇੰਨਾ ਵੱਡਾ ਕੱਠ ਹੋਏਗਾ 1 ਲੱਖ ਬੰਦੇ ਦਾ ਅਸੀਂ ਲੰਗਰ ਦਾ ਪ੍ਰਬੰਧ ਕੀਤਾ ਹੈ ਇਹ ਤੋਂ ਅੰਦਾਜ਼ਾ ਲਾ ਲਓ ਬਹੁਤ ਸਾਰੇ ਆਪਣਨ ਨਾਲ ਵੀ ਲੈ ਕੇ ਆਉਣਗੇ ਇਹ ਲੋਕਾਂ ਦੇ ਬਹੁਤ ਪਾਰਿਸ਼ਾ ਅਸੀਂ ਇਹ ਜੇਤੂ ਰੇਲੀ ਕਰਨ ਜਾ ਰਹੇ ਇਹ ਇਹਦੇ ਇਹਦੇ ਬਾਅਦ ਫਿਰ ਅਗਲਾ ਪ੍ਰੋਗਰਾਮ ਚੋਕੀ ਨੂੰ ਅਨਾਉਂਸ ਕਰਾਂਗੇ ਬਹੁਤ ਬਹੁਤ ਧੰਨਵਾਦ